ਚੱਲ ਫੁੱਫੜਾ, ਮੈਂ ਰੱਖ ਕੇ ਆ ਗਿਆ ਭਾਂਡੇ।
ਆ ਰੱਖਿਆ। ਰਘਵੀਰ, ਇਹ ਚੀਜ਼ ਦਾ ਪਤਾ ਨਹੀਂ ਲੱਗਾ ਵੀ ਚੀਜ਼ ਹੈ ਕੀ ਆ।
ਚਾਚਾ, ਹੈਗਾ ਤੇ ਪਾਪੜ ਵਾ। ਇਹਦਾ ਸਵਾਦ ਹੋਰ ਤਰ੍ਹਾਂ ਦਾ ਹੁੰਦੇ ਆ।
ਮੈਨੂੰ ਵੀ ਲੱਗਦਾ ਹੈ।
ਘਰ ਵੀ ਪਾਪੜ ਬਣਾਈ ਦੇ ਆ, ਉਹ ਕਰਾਰੇ ਹੁੰਦੇ ਆ, ਹੋਰ ਤਰ੍ਹਾਂ ਦਾ ਸਵਾਦ ਹੁੰਦਾ ਹਨਾ ਇਹਦਾ।
ਇਹਨੇ ਕੋ ਪਾ ਤੇ ਨਹੀਂ ਦਿੱਤਾ ਵਿੱਚ?
ਕੀ ਪਤਾ, ਇਹ ਤਾਂ ਮਾਝਾ ਜਿਹਾ ਪਿਆਰ ਗਿਆ ਮਿੱਠਾ ਜਿਹਾ।
ਕਿਉਂ, ਮਾਝੇ ਨਾਲ ਸਿਦਕ ਨਹੀਂ ਆਇਆ? ਹੂੰ।
ਉਹ ਸਮਝ ਨਹੀਂ ਲੱਗਣ ਦੀ ਮੈਨੂੰ ਤੇ।
ਹੂੰ।
ਕੀ ਵੇਖੀ ਨਹੀਂ ਬਾਹਰ?
ਵੇਖਣਾ ਕੀ ਆ, ਰੱਬ ਦੇ ਰੰਗ ਹੀ ਵੇਖਣ ਡਈ ਆ। ਜਦੋਂ ਦੀਦੀ ਹੁਣੀ ਆਏ ਸੀਗੇ, ਭੂਆ ਹੁਣੀ, ਉਦੋਂ ਕਿਤੇ ਹਰੇ ਬਦਲੀ ਆਈ ਸੀ ਸੂਰਜ ਦੇ ਅੱਗੇ ਤੇ ਹਨੇਰਾ ਹਨੇਰਾ ਜਾਪਣ ਡਿਆ ਸੀਗਾ।
ਤੇ
ਹੁਣ ਬਦਲੀ ਪਰੇ ਹੋਈ ਆ ਤੇ ਵੇਖਾਂ ਕਿਤੇ ਚਿੱਟਾ ਦਿਨ ਚੜ ਗਿਆ ਵਾ।
ਆਹੋ, ਨਹੀਂ ਕਿੰਨਾ ਦੇਣਾ ਵਾ।
ਮੈਂ ਤਾਂ ਹੁਣ ਸੋਚ ਸਮਝ ਕੇ ਤੇ ਚਾਹ ਧਰਤੀ ਆ।
ਆਹੋ, ਉਦੋਂ ਲੱਗਾ ਤਾਂ ਰਾਤ ਪੈ ਗਈ ਹੁੰਦੀ ਹੈ।
ਆਹੋ, ਤੂੰ ਤਾਂ ਹੀ ਕਿਹਾ ਵੀ ਹਾਂ ਗੋਲਗੱਪੇ ਹਰੇ ਠਾਂ ਹੀ ਨਹੀਂ ਹੋਣੇ, ਤੇ ਮੈਂ ਕਿਹਾ ਹੁਣ ਚਾਹ ਬਣਾਉਂਦੇ ਆ, ਚਾਹ ਬਿਨਾਂ ਸਿਦਕ ਹੀ ਨਹੀਂ ਆਉਂਦਾ ਪਿਓ ਪ੍ਰਾਹੁਣਿਆਂ ਨੂੰ ਜਿੰਨਾ ਚਿਰ ਤੱਕ ਪਿਆਓ ਨਾ।
ਆਹੋ, ਨਹੀਂ ਚਾਹ ਪਿਆਲ ਤੇ ਮਿੱਠਾ ਵਾਲਾ ਗਾੜਾ ਪਾ ਦੀ ਹੈਗਾ।
ਆ ਕੀ ਖਵਾਤਾ ਵਾ?
ਇਹ ਪਾਪੜ ਵਾ।
ਆਹੋ, ਤੇ ਇਹ 'ਚ ਤਾਂ ਭੰਗ ਪਈ ਸੀਗੀ, ਤੁਸੀਂ ਮੈਨੂੰ ਕਿਹਾ ਖਾਈ।
ਉਹ ਹੌਲੀ ਬੋਲ, ਇਹ ਫੁੱਫੜ ਨੂੰ ਭਾਈਏ ਨੂੰ ਖਵਾਲੀ ਆ।
ਹਾਏ ਰੱਬਾ ਮੇਰਿਆ, ਤੁਸੀਂ ਨਹੀਂ ਜਾਨ ਸੌਖੀ ਰਹਿਣ ਦੇਣੀ।
ਤੇ ਫਿਰ ਕੀ ਹੋਇਆ ਵਾ?
ਦੱਸਾਂ ਮੰਮੀ ਨੂੰ ਜਾ ਕੇ ਹੁਣ ਮੈਂ?
ਦਸ ਦੀ ਲੜਾਈ ਪਾ ਦੇ, ਮੇਰਾ ਨਾਂ ਲਵਾ ਦੇ।
ਆਹੋ, ਤੇ ਮੇਰਾ ਨਾਂ ਲਾ ਦਿਓ ਬਾਅਦ ਵਿੱਚ।
ਮੈਂ ਆਪੇ ਸਾਂਭ ਲੂੰਗਾ। ਉਹ ਜਿਹੜਾ ਫੁੱਫੜ ਕਰਦੇ ਨਾ ਬਹੁਤੇ ਗੱਲਾਂ, ਜਾਂ ਤਾਂ ਹੱਸੀ ਜਾਊਗਾ ਤੇ ਜਾਂ ਫਿਰ ਰੋਈ ਕੇ ਪੈਰੀਂ ਪਈ ਜਾਊਗਾ।
ਯਾਰ ਉਹਦਾ ਹੱਦ ਹੀ ਆ, ਤੁਸੀਂ ਲੈ ਵੀ ਤੁਹਾਡੇ ਦਿਮਾਗ ਪੁੱਠਾ ਵਾ ਕਿਸੇ ਪਾਸੇ ਨੂੰ।
ਮੈਂ ਤਮਾਸ਼ਾ ਵੇਖਣਾ ਹੀ ਫੁੱਫੜ ਦਾ।
ਹੈਂ, ਹੁਣ ਤਾਂ ਮੈਂ ਡਰਦੀ ਦੀਦੀ ਨੂੰ ਵੀ ਨਹੀਂ ਕਹਿਣਾ ਵੀ ਉਹਦਾ ਵੀ ਦਿਮਾਗ ਪੁੱਠਾ ਵਾ ਨਾਲ ਤੇਰੇ ਵਾਂਗੂ।
ਤੂੰ ਮੇਰੀ ਭੈਣ ਨੂੰ ਨੀ ਕੋਈ ਵੀ ਕਹਿਣਾ, ਸਿੱਧੀ ਗੱਲ ਹੀ ਓ। ਤੇ ਵੇਖੀ ਫੁੱਫੜ ਨਜ਼ਾਰੇ ਵੇਖੀ ਹੁਣ ਕਿਦਾਂ ਆਉਂਦੇ ਈ ਓ।
ਹਾਏ ਰੱਬਾ, ਤੁਹਾਡੇ ਨਜ਼ਾਰੇ ਤੁਹਾਡੇ ਭਾ ਸਿਆਪੇ।
ਤੂੰ ਚਾਹ ਚਾਹ ਪਿਆਲ ਮਿੱਠਾ ਗਾ।
ਹੁਣ ਪਿਆਓ ਉਹਨਾਂ ਨੂੰ ਕੋਈ ਲੂਣ ਲਾਉਣ ਵਾਲਾ ਪਾਣੀ।
ਮੈਂ ਤੈਨੂੰ ਕਹਿਣਾ ਚਾਹ ਪਿਆਲ ਮਿੱਠਾ ਪਾ ਕੇ, ਤੂੰ ਲੂਣ ਵਾਲਾ ਪਾਣੀ ਇਹਦੇ। ਭੰਗ ਦਾ ਇੱਕੋ ਤੋੜ ਹੁੰਦਾ ਉਹ ਪੈਗ, ਤੇ ਫੁੱਫੜ ਅਮਰਧਾਰੀ ਹੈ।
ਹਾਏ ਰੱਬਾ ਮੇਰਿਆ, ਕਿੱਥੋਂ ਬੰਦਾ ਪੱਲੇ ਪੈ ਗਿਆ ਮੇਰੇ।
ਮੈਂ ਤੈਨੂੰ ਆਖਿਆ ਲੜਾਈ ਨਾ ਘਰ ਪਾਣੀ, ਇਹ ਨਾ ਕਲੇਸ਼ ਪੈ ਜਾਏ ਤੇ ਤੂੰ ਪੇਕੇ ਜਾਏ।
ਮੈਂ ਤੇ ਕਹਿਣ ਡਈ ਮੈਨੂੰ ਘੱਲੋ, ਉਹ ਪੇਕੇ ਵਾਲੀਆਂ ਇੱਥੇ ਆਈਆਂ ਤੇ ਮੈਨੂੰ ਅੱਗੇ ਤੋਰ ਦੋ, ਚੰਗਾ ਵਾ ਸਗੋਂ।
ਹਾਂ ਤੋਰੋ ਇੱਥੇ ਫਿਰ ਜਾਏਗੀ ਪੱਕੀ, ਫੇਰ ਤਲਾਕ ਹੋ ਗਈ।
ਹਾਂ, ਉਹਦੇ ਜਿਹੜੇ ਕੰਮ ਤੇਰੇ ਆ ਨਾ, ਮੇਰੇ ਤੇ ਜੀ ਕਰਦਾ ਤਲਾਕ ਲੈ ਹੀ ਲਵਾਂ ਮੈਂ, ਇਦਾਂ ਤੇਰੇ ਕੋਲ ਠੱਪਾ ਲਵਾਵਾਂ ਨਾ।
ਲੱਲਾ। ਤੇ ਮੈਂ ਕਹਿੰਦਾ ਲੱਲਾ ਸਗੋਂ ਮੈਂ ਵੀ ਸੌਖੀ ਪੀਆ ਕਰਾਂ, ਇਹ ਕਲੇਸ਼ ਪਾਉਂਦੀ ਹੈ।
ਹਾਂ, ਤੂੰ ਨਾ ਸੌਖਾ ਆ।
ਆ ਚਾਹ ਪਿਆ ਲੂ ਫੜਾਂ ਨੂੰ, ਮੈਂ ਮਾੜਾ ਮੋਟਾ ਮੱਝਾਂ ਮੁੱਝਾਂ ਵੱਲ ਵੇਖ ਆਵਾਂ।
ਹਾਂ, ਆਪ ਖਾਧੀ ਕਿ ਨਹੀਂ?
ਮੈਂ ਕੀ ਕਰਨ ਖਾਣੀ? ਹੁਣ ਰੌਲੀ ਨਾ ਪਾਈ ਜਾ, ਬਕਵਾਸ ਨਾ ਕਰੀ ਜਾ।
ਪਤਾ ਨਹੀਂ ਕਿਹੜਾ ਸਕਰੂ ਢਿੱਲਾ ਇਹਦੇ ਦਿਮਾਗ ਦਾ ਜਿਹੜਾ ਕੱਸਣਾ ਪੈਣਾ ਵਾ। ਮੈਂ ਤਾਂ ਕਹਿੰਦੀ ਫੁੱਫੜ ਨਾ ਚੰਗਾ ਹੋਵੇ ਤੇ ਇਹਨੂੰ ਹੀ ਫੜ ਲੈ ਦੋਵੇਂ ਜਾਣੇ। ਆ ਘਰੇ ਕੁੱਟ ਕਟਾਪਾ ਹੋ ਜੇ ਤੇ ਕਿਸੇ ਨੂੰ ਸੱਦਣ ਸਦਾਉਣ ਦੀ ਲੋੜ ਹੀ ਨਾ ਪਵੇ। ਪੁੱਠੇ ਦਿਮਾਗ ਵਾਲਾ ਪਤਾ ਨਹੀਂ ਕਿੱਥੋਂ ਜੰਮ ਧਰਿਆ।
ਬਲਜੀਤ, ਆ ਕਿੰਨੇ ਦਿਨ ਹੋਇਆ ਮਨਪ੍ਰੀਤ ਨਾ ਡਈ ਆ ਕਹਿਣ ਵੀ ਗੁਰਵਰ ਨੂੰ ਪੱਗ ਬਣਾ ਲਈਏ, ਤੇ ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ।
ਤੇ ਕੀ ਮਾੜਾ ਮੰਮੀ ਇਹਦੇ ਵਿੱਚ?
ਸਲਾਹ
ਬਣਾਉਣੀ ਤੇ ਹੈ ਹੀ ਆ, ਤੇ ਬਣਾ ਦੋਗਾ, ਅਸੀਂ ਵੀ ਪ੍ਰੋਗਰਾਮ ਵੇਖੀਏ।
ਪੁੱਤ
ਆਹੋ,
ਤੁਸੀਂ ਤੇ ਪ੍ਰੋਗਰਾਮ ਵੇਖੋ, ਪਰ ਇਹਦਾ ਇਰਾਦਾ ਵੀ ਮੈਂ ਚੁੱਪ ਕਰਕੇ ਤੇ ਇਹਦੇ ਮਾਮੇ ਕੋਲ ਪੱਗ ਲੈ ਆਵਾਂ, ਉਹ ਆਂਦੇ ਪ੍ਰੋਗਰਾਮ ਕਰੋ, ਤੇ ਇਹ ਇਹੋ ਗੱਲ ਦੇ ਵਿੱਚ ਜੱਕੋ ਤੱਕੇ ਕਰਨ ਡਈ ਆ।
ਵੇਖ ਵੇਖ ਕਿੱਡੀ ਚਲਾਕ ਆ,
ਖਰਚਾ ਬਚਾਉਂਦੀ ਆ ਕਿ ਹੋਰ ਕੀ ਆ?
ਨਾਲੇ ਆਪਣਾ ਖਰਚਾ ਬਚਾਉਂਦੀ ਤੇ ਨਾਲੇ ਨਾਨਕਿਆਂ ਦਾ।
ਨਾਨਕਿਆਂ ਦਾ। ਤੇ ਭਾਬੀ ਤੂੰ ਕਹਿ ਹਾਂ ਅਸੀਂ ਵੱਜ ਗੱਜ ਕੇ ਕਰਨਾ ਵਾ।
ਮੈਂ ਨਹੀਂ ਕਿਹਾ ਕੋਈ ਅੱਜ ਕੁਛ ਹੋਏ, ਤੇ ਦੋਵੇਂ ਜੀ ਸਲਾਹਾਂ ਕਰਨ ਡੇ। ਮੈਂ ਕਿਹਾ ਚੱਲ ਕਰ ਹੀ ਲੈਣ ਦੇ ਇਹਨਾਂ ਨੂੰ। ਤੇ ਬਾਕੀ ਵੇਖ ਹੁਣ ਤੁਹਾਨੂੰ ਵੀ ਕਹਿਣਾ ਸੀ, ਤੇ ਮੈਂ ਕਿਹਾ ਪੱਕੀ ਤਰ੍ਹਾਂ ਮੈਨੂੰ ਦੱਸ ਦੇ ਤੇ ਫੇਰ ਹੀ ਮੈਂ ਤੁਹਾਨੂੰ ਕਵਾਂ।
ਤੇ ਮੰਮੀ ਕੋਈ ਨਹੀਂ, ਕਰ ਲੈਣ ਸਲਾਹ ਤੇ ਕਰ ਲੈਣ ਪ੍ਰੋਗਰਾਮ। ਮੈਂ ਤਾਂ ਗੱਜ ਵੱਜ ਕੇ ਆਉਣਾ ਵਾ। ਮੈਂ ਤੇ ਮਨਪ੍ਰੀਤ ਨੇ ਇੱਕੋ ਜਿਹੇ ਸੂਟ ਬਣਾਉਣੇ ਆ, ਨਾਲੇ ਪਤਾ ਲੱਗ ਜੂ ਸਾਰਿਆਂ ਨੂੰ। ਸਾਰੇ ਬੜਾ ਕਹਿੰਦੇ ਸੀ ਨਾ ਇਹਨਾਂ ਦੀ ਬਣਦੀ ਨਹੀਂ, ਹੁਣ ਨਾਲੇ ਪਤਾ ਲੱਗ ਜੂ ਵੀ ਹੁਣ ਵੇਲੇ ਕਿੰਨੀ ਬਣਦੀ ਜੇ।
ਆਹੋ ਬਣਾਇਓ, ਚਲੋ ਖੁਸ਼ੀ ਦਾ ਟਾਈਮ ਆ, ਸੋਹਣੇ ਦੋਵੇਂ ਨਨਾਣ ਭਰਜਾਈ ਸੂਟ ਬਣਾਇਓ। ਤੇ ਇਹ ਆ ਹੁਣ 10 ਦਿਨ ਕੋ ਪਤਾ ਲੱਗੂਗਾ ਤੇ ਮੈਨੂੰ ਤਾਂ ਹੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂ।
ਭਾਬੀ ਇਹਨਾਂ ਨੇ ਨਨਾਣ ਭਰਜਾਈ ਨੇ ਬਣਾਉਣੇ ਆ ਤੇ ਸਾਨੂੰ ਕਿਹੜੀ ਉੱਲੀ ਲੱਗੀ ਆ, ਅਸੀਂ ਨੀ ਨਨਾਣ ਭਰਜਾਈ ਬਣਾ ਸਕਦੀਆਂ?
ਨਹੀਂ ਭੈਣ ਜੀ, ਅਸੀਂ ਵੀ ਬਣਾਵਾਂਗੇ, ਹੁਣ ਕੋਈ ਰੰਭ ਰੱਬਣਗੇ ਤੇ ਬਣਾਵਾਂਗੇ, ਕਹੀਂ ਪਹਿਲਾਂ ਹੀ ਖਰਚਾ ਕਰਕੇ ਬੈਠੇ ਰਹੀਏ।
ਤੇ ਤੇਰੀ ਕੋਈ ਨੀ ਕਰਦੇ ਸਲਾਹ, ਤੈਨੂੰ ਮਗਰੋਂ ਦੱਸਣਾ ਉਹਨਾਂ ਨੇ ਸਲਾਹ ਕਰਕੇ।
ਨਹੀਂ ਸਲਾਹ ਮੇਰੀ ਹੈਗੀ ਆ, ਮੈਂ ਨਹੀਂ ਬੈਰਕਾ ਇਹੋ ਹੀ ਵੇਖ ਲੈਣ ਸਲਾਹ ਕਰਕੇ ਵੀ ਕਿੱਦਾਂ ਕਰਦੇ।
ਤੇ ਡੀਜੇ ਡੂਜੇ ਵੀ ਲਾਉਣੇ ਆ ਫਿਰ?
ਨਹੀਂ ਵੇਖੋ ਕੀ ਕਰਦੇ ਹੁਣ।
ਜਦੋਂ ਭੂਆ ਸਾਰਾ ਕੁਝ ਹੋਇਆ ਪਰ ਡੀਜੇ ਵੀ ਲੱਗਣੇ ਆ, ਤੂੰ ਟੈਨਸ਼ਨ ਨਾ ਲੈ।
ਖੂਬ ਨੱਚੀ।
ਦਿਨੇ ਹੋਰ ਸੂਟ ਪਾਵਾਂਗੇ ਤੇ ਰਾਤ ਨੂੰ ਹੋਰ ਪਾਵਾਂਗੇ ਨੱਚਣ ਗਾਉਣ ਵਾਲਾ ਚਮਕੀਲੀ
ਆਹ
ਉਹ ਤਾਂ ਹੈ ਵਾ, ਪਰ ਮੈਨੂੰ ਤਾਂ ਡੀਜੇ ਤੇ ਭੰਗੜਾ ਨਹੀਂ ਪਾਉਣਾ ਆਉਂਦਾ, ਮੈਨੂੰ ਤੇ ਫਿਰ ਬੋਲੀਆਂ ਆਉਂਦੀਆਂ ਹੀ ਓ।
ਵਾਲਾ।
ਚੱਲ ਤੂੰ ਬੋਲੀਆਂ ਹੀ ਪਾਈ ਜੇ।
ਕਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ,
ਆਹ ਬਸ ਇਹੋ ਹੀ ਬੋਲੀਆਂ ਪਾਈ। ਆਹ
ਲੈ ਆ ਤੇ ਬਣ ਗਈ ਉਹ ਗੱਲ।
ਏਦਾਂ ਪਾਵਾਂਗੇ ਬੋਲੀਆਂ।
ਆਹ
ਇਹਨੂੰ ਖਿਲਾਰ ਲਾਂਗੇ ਵਿਚਕਾਰ ਤੇ ਫਿਰ ਬੋਲੀਆਂ ਪਾ ਪਾ ਦੱਸਾਂਗੇ।
ਤੇ ਫੇਰ ਡੀਜੇ ਲਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਤੁਸੀਂ ਆਪਣੇ ਘਰ ਵਿਹਾਰ ਕਰ ਲਿਓ ਨੱਚ ਢਿੱਡ।
ਨਹੀਂ ਫਿਰ ਨਹੀਂ ਫਿਰ ਫੁੱਫੜ ਦੇ ਨਾਲ ਇਹਨਾਂ ਦਾ ਪਤਾ ਕਿੰਨਾ ਭੰਗੜਾ ਪਾਉਂਦਾ ਡੀਜੇ ਤੇ, ਭਾਵੇਂ ਬੁੱਢਾ ਹੀ ਹੋ ਗਿਆ ਨਾ, ਕਿਤੇ ਇਦਾਂ ਦੇ ਐਕਸ਼ਨ ਮਾਰਦਾ ਵੇਂਹਦੇ ਰਹਿ ਜਾਣਾ ਲੈ ਤੇਰੇ ਸਰੀਕੇ ਨੇ।
ਹਾਂ ਅੱਛਾ ਹਾਂ
ਉਹ ਭੂਆ ਸਾਨੂੰ ਭੁਲੇਖਾ ਨਹੀਂ ਆ। ਅੱਜ ਜਿੱਦਣ ਮਨਜੋਤ ਦਾ ਵਿਆਹ ਸੀ ਉਦਣ ਵੀ ਆ ਇੱਕ ਡੁੱਡੀ ਜਿਹੀ ਲੱਤ ਕਰਕੇ ਤਾਂ ਨੂੰ ਭੰਗੜਾ ਪਾਉਂਦਾ ਸੀ ਤੇ ਨਾ ਪਤਾ ਲੱਗਦਾ ਸੀ ਕੈ ਨੂੰ ਪਾਉਣਾ ਤੇ ਨਾ ਹੋਰ, ਪਰ ਬਹੁਤ ਭੰਗੜਾ ਪਾਉਂਦਾ।
ਉਹ ਆਂਦਾ ਵਾ ਵੀ ਉਦੋਂ ਮੈਨੂੰ ਜ਼ਿਆਦਾ ਨਹੀਂ ਭੰਗੜਾ ਪਾਉਣਾ ਆਉਂਦਾ, ਹੁਣ ਉਹ ਟ੍ਰੇਨਡ ਹੋ ਗਿਆ, ਹੁਣ ਘਰ ਘਰ ਵਿਆਹਾਂ ਤੇ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿੱਦਾਂ ਲੋਕੀ ਭੰਗੜਾ ਪਾਉਂਦੇ ਆ।
ਬਲਜੀਤ ਹੋਣਾ ਨੇ ਸਿਖਾ ਲਿਆ ਹੋਣਾ ਭੰਗੜਾ ਪਾਉਣਾ, ਘਲਾਉਂਦੀ ਹੋਣੀ ਉੱਥੇ ਨੂੰ ਹਨਾ ਜਾ ਸਿੱਖਣ।
ਸਿਖਾ ਲਿਆ ਵਾ ਕਿ
ਮੰਮੀ ਉਹ ਤੇ ਮੈਂ ਕਹਿਣ ਡਈ।
ਤੇ ਉੱਥੇ ਚਾਚਾ ਭੰਗੜਾ ਪਾਉਣੀ ਜਾਂਦਾ।
ਜਿੱਦਾਂ ਮਰਜ਼ੀ ਜਾਂਦਾ ਹੋਵੇ, ਉਹਨੇ ਭੰਗੜਾ ਸਿੱਖ ਲਿਆ।
ਆਹੋ ਚਲੋ।
ਹੁਣ ਤੁਸੀਂ ਐਵੇਂ ਨਾ ਝੀਸੀ ਵੱਟਿਓ ਡੀਜਿਆਂ ਤੋਂ।
ਨਹੀਂ ਨਹੀਂ, ਲਾ ਲਾਂਗੇ, ਕੋਈ ਗੱਲ ਨਹੀਂ ਭੈਣ ਜੀ।
ਆਹੋ,
ਮੈਂ ਸਾਰੇ ਕਾਰ ਵਿਹਾਰ ਕਰਨੇ, ਪਰ ਮੈਂ ਜੇ ਇਹਨਾਂ ਦੇ ਮੂੰਹ ਵੱਲ ਵੇਖਣ ਡਈ ਵੀ ਕੀ ਕਹਿੰਦੇ।
ਪਰ ਪ੍ਰੋਗਰਾਮ ਭਾਬੀ ਵੈਸ਼ਨੋ ਰੱਖਿਓ।
ਲੈ ਹਾਂ, ਤੇ ਜਿਹੜੇ ਖਾਣ ਪੀਣ ਵਾਲੇ ਉਹ ਕਿੱਧਰ ਜਾਣ?
ਹੁਣ ਇਹ ਤਾਂ ਗੱਲ।
ਉਹ ਘਰਾਂ ਤੋਂ ਕਿਹੜੇ ਰੋਜ਼ ਖਾਂਦੇ ਪੀਂਦੇ ਆ। ਵੈਸ਼ਨੋ ਪ੍ਰੋਗਰਾਮ ਜਿਹੜਾ ਨਾ, ਉਹਦੇ ਨਾਲ ਦੀ ਰੀਸ ਨਹੀਂ ਆ।
ਭੂਆ ਮੇਰੀ ਗੱਲ ਸੁਣ,
ਨਾਲੇ ਮਹਿੰਗਾ ਬਣਦਾ ਵੈਸ਼ਨੋ ਪ੍ਰੋਗਰਾਮ, ਖਰਚਾ ਜ਼ਿਆਦਾ ਆਉਂਦਾ ਉੱਤੇ।
ਤੇ ਕੋਈ ਗੱਲ ਨਹੀਂ, ਜਿੱਦਾਂ ਵੀ ਖਰਚਾ ਆਊਗਾ ਤੇ ਕਰਨਗੇ ਗੇ, ਉਹ ਕਿਹੜੇ ਮਾੜੇ ਲਿਸੇ ਆ, ਬਥੇਰਾ ਕਰਦੇ ਆ ਕਮਾਈ।
ਬਲਜੀਤ, ਤੂੰ ਕਹਿਣਾ ਫੇਰ ਭੂਆ ਲੜਨ ਡੈ ਪਈ ਆ। ਆਪਾਂ ਇਹਨਾਂ ਗੱਲਾਂ ਤੋਂ ਤੇ ਹਟਾ ਕੇ ਤੇ ਸਿੱਧੇ ਰਾਹ ਪਾਉਣ ਲੱਗੇ ਆ, ਤਾਂ ਕਰਕੇ ਮੈਂ ਵੈਸ਼ਨੋ ਪ੍ਰੋਗਰਾਮ ਦੀ ਗੱਲ ਕੀਤੀ ਆ।
ਤੇ ਆਪਣੀ ਹਾਨੀ ਥੋੜੀ ਕਰਾਉਣੀ ਆ। ਹੁਣ ਜਿਹੜੇ ਖਾਣ ਪੀਣ ਵਾਲੇ ਆ, ਲੋਕਾਂ ਘਰੋਂ ਖਾਧਾ ਪੀਤਾ ਵਾ, ਉਹਨਾਂ ਨੂੰ ਖਵਾਲਣਾ ਨਹੀਂ?
ਕੋਈ ਜ਼ਰੂਰੀ ਨਹੀਂ ਹੁੰਦਾ, ਕੋਈ ਨਹੀਂ ਜ਼ਰੂਰੀ ਹੁੰਦਾ ਇਹ।
ਚੱਲ ਪੁੱਤ ਛੱਡ, ਮੈਂ ਤਾਂ ਆਪ ਓਦਾਂ ਇਹੋ ਭੈਣ ਜੀ ਚਾਹੁੰਦੀ ਆ ਵੀ ਵੈਸ਼ਨੋ ਹੀ ਰੋਟੀ ਪਾਣੀ ਤੇ ਵੈਸ਼ਨੋ ਹੀ ਪ੍ਰੋਗਰਾਮ ਹੋਵੇ।
ਹਾਂ, ਵਧੀਆ ਹੋਵੇ।
ਪਰ ਹੁਣ ਗਾੜੀ ਉਹਦਾ ਮਨਜੋਤ ਦਾ ਨਹੀਂ ਨਾ ਪਤਾ, ਉਹ ਤਾਂ ਤੈਨੂੰ ਪਤਾ ਵਾ, ਤਾਂ ਕੱਲ ਹੀ ਕਹਿਣ ਡਿਆ ਵੀ ਇਹਨਾਂ ਨੂੰ ਲਿਆ ਕੇ ਪਿਆ ਲਈਏ। ਮੈਂ ਤੈਨੂੰ ਕੀ ਪਤਾ ਕਿੰਨਾ ਨੂੰ ਨੱਪ ਨੱਪ ਰੱਖਣ ਡਈ।
ਮੰਮੀ, ਵੈਸ਼ਨੋ ਰੋਟੀ ਤੇ ਸਭ ਤੋਂ ਜ਼ਿਆਦਾ ਖਰਚਾ ਹੁੰਦਾ, ਮੈਂ ਮੰਨਦੀ ਆ, ਪਰ ਹੁਣ ਜਿਹੜਾ ਕੋਈ ਖਾ ਪੀ ਕੇ ਮੁੜ ਕੇ ਸ਼ਾਮਾਂ ਨੂੰ ਗਾਲ ਕੱਢ ਕੇ ਜਾਊਗਾ, ਆਖੂਗਾ ਵੀ ਇਹਨਾਂ ਨੇ ਤੇ ਕੱਖ ਵੀ ਨਹੀਂ ਖਵਾਲਿਆ, ਇਹ ਤੇ ਮਾਰੀ ਗਏ ਆ, ਲੁੱਟੇ ਹੀ ਗਏ ਆ, ਤੇ ਫੇਰ ਕੀ ਕਰਾਂਗੇ?
ਭਾਬੀ, ਤੂੰ ਬਹੁਤਾ ਆਲਾ ਦੁਆਲਾ ਨਾ ਹੀ ਵਲੀ, ਤੂੰ ਮੇਨ ਮੇਨ ਰਿਸ਼ਤੇਦਾਰ ਸੱਦ ਆਪਣੇ, ਪਹਿਲੋਂ ਹੀ ਗੱਲ ਕਰ ਲੈਣੀ ਆ। ਪ੍ਰੋਗਰਾਮ ਵੈਸ਼ਨੋ ਜੇ, ਜਿਹਦਾ ਜੀ ਕਰੂ ਬੁੱਢੀ ਆ ਜੇ, ਜਿਹਦਾ ਜੀ ਕਰੂ ਫਿਰ ਬੰਦਾ ਆ ਜੇ।
ਮੈਂ ਤੇ ਇਹ ਵੀ ਚਾਹੁੰਦੀ ਆ ਵੀ ਚੱਲ ਨਾਨਕੇ ਆ ਜਾਣ ਤਾਂ ਤੁਸੀਂ ਦੋਵੇਂ ਜਣੀਆਂ ਆ ਜਿਓ ਤੇ ਆਪਣਾ ਚਲੋ ਲਾਗੇ ਲਾਗੇ ਹੋ ਜੂ, ਹੋਰ ਤੋਂ ਵੱਧ ਕੀ ਸੱਦਣੇ।
ਆਹੋ, ਤੇ ਠੀਕ ਆ ਫਿਰ ਕੇ।
ਫੇਰ ਤੇ ਮੰਮੀ ਰੌਣਕ ਹੀ ਨਹੀਂ ਲੱਗਣੀ। ਇੱਥੇ ਰੌਣਕ ਲਾਉਣੀ ਆ, ਦੱਸਣਾ ਵਾ ਵੀ ਅਸੀਂ ਵੀ ਕੱਖ ਕਰਨ ਜੋਗੇ ਹੈਗੇ ਆ।
ਭੈਣੇ, ਰੌਣਕ ਨਹੀਂ ਲੱਗਣੀ, ਮੇਲਾ ਲੱਗਣਾ ਹੀ ਫਿਰ ਇੱਥੇ ਪੀ ਕੇ ਸ਼ਰਾਬਾਂ।
ਵੇਖੀ ਆ, 5000 ਦਾ ਸੂਟ ਬਣਾਉਣਾ ਮੈਂ, ਫੇਰ ਹੀ ਪਤਾ ਲੱਗੂ ਵੀ ਭੂਆ ਆਈ ਆ।
ਨਹੀਂ ਭੈਣੇ, ਤੂੰ ਭਾਵੇਂ 10,000 ਦਾ ਬਣਾ ਲਾ, ਉਹ ਨਹੀਂ ਕੋਈ ਗੱਲ, ਪਰ ਆ ਜਿਹੜੇ ਖਿਲਾਰੇ ਇਹ ਨਹੀਂ ਮੁੜ ਕੇ ਸਾਂਭੇ ਜਾਣੇ, ਤੈਨੂੰ ਮੈਂ ਦੱਸਾਂ। ਉਹ ਵਿਚਾਰੀ ਇਕੱਲੀ ਕੀ ਕਰੂਗੀ? ਅਸੀਂ ਮੁੜ ਕੇ ਆਪਣੇ ਘਰਾਂ ਨੂੰ ਨਹੀਂ ਜਾਣਾ।
ਭੂਆ ਗੱਲ ਦਾ ਗੁੱਸਾ ਨਾ ਕਰੀ,
ਉਹ ਮਨਜੋਤ ਵੀ ਪੀ ਕੇ ਬਹਿ ਜਾਊਗਾ।
ਜਿੱਦਾਂ ਨਾਨਕੇ ਆਉਣੇ ਆ, ਹੁਣ ਜਿਹੜਾ ਮਨਜੋਤ ਦਾ ਸਾਲਾ ਉਹ ਵੀ ਤੇ ਮਾੜੀ ਮੋਟੀ ਪੀਂਦਾ ਖਾਂਦਾ ਵਾ, ਫਿਰ ਬੰਦੇ ਦੀ ਹਾਨੀ ਨਹੀਂ ਹੁੰਦੀ। ਨਾਲੇ ਅਗਲਿਆਂ ਨੇ ਕਿੰਨਾ ਖਰਚਾ ਕਰਕੇ ਆਉਣਾ, ਸੋਨਾ ਗਹਿਣਾ ਗੱਟਾ ਸਭ ਕੁਝ ਤੇ ਪਾਉਣਾ ਪੈਂਦਾ ਅੱਜ ਕੱਲ੍ਹ।
ਕੋਈ ਗੱਲ ਨਹੀਂ, ਜੇ ਸੋਨਾ ਪਾਉਣਾ ਤਾਂ ਸੋਨੇ ਦਾ ਮੁੱਲ ਖਾਤ ਨਹੀਂ ਗਾ ਜਾਣਾ ਉਹਨਾਂ ਨੇ। ਮੈਂ ਮਨਪ੍ਰੀਤ ਨਾਲ ਕਰੂੰਗੀ ਗੱਲ। ਮਨਪ੍ਰੀਤ, ਮੈਂ ਜਾਣੀ ਆ ਭਾਬੀ ਨੂੰ ਵੈਸ਼ਨੋ ਪ੍ਰੋਗਰਾਮ ਕਰੀਏ, ਭਲਾ ਕੀ ਦੱਸਦੀ। ਮੈਨੂੰ ਉਹਦਾ ਮੂੰਹ ਸੁੰਘ ਲੈਣ ਦਿਓ ਪਹਿਲਾਂ, ਤੁਸੀਂ ਦਿਨ ਮਿਥੋ ਆਪਣਾ।
ਭੈਣ ਜੀ ਉਹਨੇ ਕਹਿਣਾ ਜੇ ਮੈਂ ਮੰਮੀ ਨੂੰ ਦੱਸਿਆ ਹੋਰ ਕਿਸੇ ਨੂੰ ਦੱਸਿਆ ਨਹੀਂ ਤਾਂ ਹੋਰ ਨਾ ਲੜਾਈ ਪੈ ਜਾਣ, ਕਹਿਣਾ ਮੰਮੀ ਨੇ ਗਾੜੀ ਤੋਂ ਗਾੜੀ ਗੱਲ ਕਰ ਵੀ ਦਿੱਤੀ।
ਭਾਬੀ, ਕੀ ਪਤਾ ਅਜੇ ਮਨਪ੍ਰੀਤ ਗੱਲ ਕਰ ਹੀ ਦਵੇ, ਅਜੇ ਕਿਹੜੇ ਵੀ ਹਿੱਚੇ ਲੱਗੇ ਆ ਜਾਂ ਵੀ ਉਹ ਨਹੀਂ ਸਾਡੇ ਲਾਗੇ ਕਿਹੜੀ ਬੈਠੀ ਅਜੇ ਕੋਈ ਗੱਲਬਾਤ ਤੇ ਹੋਈ ਨੀ ਗੀ।
ਠੀਕ ਆ ਭੈਣੇ, ਜੇ ਕਰਨੀ ਆ ਨਾ ਤੇ ਓਦਾਂ ਰੁੱਖੀ ਰੁੱਖੀ ਕਰ ਲਈ, ਓਦਾਂ ਨਾ ਕਰੀ, ਸਿੱਧੀ ਨਾ ਕਰੀ।
ਆਹ
ਓਦਾਂ ਫਿਰ ਮੰਮੀ ਨੇ ਆਖਣਾ ਵਾ ਵੀ ਮੈਂ ਸਲਾਹਾਂ ਹਜੇ ਹੋਈਆਂ ਨਹੀਂ ਤੇ ਪਹਿਲਾਂ ਹੀ।
ਚੱਲ ਮੈਂ ਪੁੱਛ ਲੂੰਗੀ।
ਜੇ ਮੈਂ ਤੁਹਾਨੂੰ ਨਾ ਦੱਸਦੀ, ਤੁਸੀਂ ਓਦਾਂ ਲੜਦੀਆਂ ਮੇਰੇ ਨਾਲ ਵੀ ਸਾਡੇ ਨਾਲ ਗੱਲ ਨਹੀਂ ਕਰਦੀ। ਮੈਂ ਤਾਂ ਤਾਂ ਵਿਹਾਰੀ ਗੱਲ ਕੀਤੀ ਆ ਤੇ ਪਰ ਹੁਣ ਤੁਸੀਂ ਅਜੇ ਨਾ ਕਰਿਓ, ਜੇ ਉਹ ਕੋਈ ਦੱਸਣਗੇ ਤੇ ਫੇਰ ਹੀ ਗਾੜੀ ਗੱਲ ਕਰਿਓ।
ਚਲੋ ਏਦਾਂ ਹੀ ਕਰਦਾ, ਕੋਈ ਨੀ, ਠੀਕ ਆ।
ਠੀਕ ਆ ਮੰਮੀ।
ਆ ਲਓ ਫੁੱਫੜ ਜੀ ਚਾਹ।
ਫੁੱਫੜ ਜੀ ਫੜ ਲਓ ਚਾਹ, ਮੱਖੀ ਪੈ ਜਾਊਗੀ।
ਪਾਣੀ ਆ ਗਿਆ ਈ।
ਖਬਰਾਂ ਤੇ ਭੰਗੜਾ ਪਾਉਂਦਾ, ਖਬਰਾਂ ਤੇ ਹੀ ਭੰਗੜਾ ਪਾਈ ਤੁਰਿਆ ਜਾਂਦਾ।
ਜਾ ਜਾ, ਐਵੇਂ ਹੀ ਹੱਸੀ ਜਾਂਦਾ ਸ਼ਦਾਈਆਂ ਵਾਂਗੂ।
ਖਬਰਾਂ ਤੇ,
ਪਾਣੀ ਆ ਗਿਆ ਈ ਥੱਲੇ ਪੈਰਾਂ 'ਚ, ਹੱਸੀ ਜਾਨਾ।
ਖਬਰਾਂ ਤੇ।
ਪਰੇ ਹੋ ਜਾ ਭਰਾਵਾ, ਤੂੰ
ਉਹ ਗੁਰੂਆ
ਹਾਏ ਭਾਜੀ ਇਹਨੇ ਟੁੱਟ ਜਾਣਾ ਵਾ।
ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਲਾ ਦੇ।
ਡੁੱਬ ਜਾਣੇ, ਪਰੇ ਹੋ ਜਾ, ਪਾਣੀ ਆ ਗਿਆ ਈ ਓ।
ਕੋਈ ਨਹੀਂ, ਮੈਨੂੰ ਤਰਨਾ ਆਉਂਦਾ ਵਾ।
ਆ ਸ਼ਦਾਈ ਹੋ ਗਿਆ, ਹੱਸੀ ਜਾਂਦਾ ਈ ਓ।
ਖਬਰਾਂ ਤੇ ਭੰਗੜਾ ਪਾਈ ਜਾਂਦਾ। ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ।
ਸਤਿ ਸ਼੍ਰੀ ਅਕਾਲ।
ਮੈਂ ਖਬਰਾਂ ਤੇ ਭੰਗੜਾ ਪਾਉਂਦਾ ਏ।
ਚਾਹ ਪੀ ਲਓ।
ਆ ਸ਼ਦਾਈ ਹੋ ਗਏ ਦੋਵੇਂ ਜਣੇ। ਲੈ, ਉਹ ਤੇ ਸ਼ਦਾਈ ਹੋ ਗਿਆ ਵਾ, ਹੱਸੀ ਜਾਂਦਾ ਵਾ।
ਓਹੋ,
ਹਿਲਦਾ ਵਾ।
ਤੂੰ ਡੁੱਬ ਜਾਣਾ ਈ ਓ।
ਹੜ੍ਹ ਆ ਗਏ ਆ ਨਾ। ਆ ਲਓ ਫੜੋ ਚਾਹ ਪੀ ਲਓ, ਫਿਰ ਬਾਅਦ ਚ ਕੀ।
ਮੈਂ ਨੀ ਪੀਣੀ, ਮੈਂ ਡੁੱਬ ਜਾਣਾ। ਮੈਂ
ਹਾਏ ਹਾਏ
ਓਏ, ਮੈਨੂੰ ਹੱਥ ਨੀ। ਮੈਂ ਹੱਸੀ ਜਾਂਦਾ, ਤੂੰ ਡੁੱਬ ਜਾਣਾ ਈ ਓ। ਉਹ ਕੁਰਸੀ ਤੇ ਚੜ੍ਹ ਜਾ, ਕੁਰਸੀ ਤੇ ਪਾਣੀ, ਤੂੰ ਡੁੱਬ ਜਾਣਾ ਈ ਓ। ਜਾਂ ਬੇੜੀ ਘਲਾ, ਬੇੜੀ ਬੇੜੀ।
ਤਾਂ ਚੜ੍ਹਦਾ ਤਾਂ ਮੈਂ ਵੀ ਚੜ੍ਹਨਾ ਉੱਤੇ, ਮੈਂ ਵੀ ਚੜ੍ਹਨਾ।
ਆ ਸ਼ਦਾਈ ਹੋ ਗਿਆ ਈ ਓ, ਸ਼ਦਾਈ ਹੋ ਗਿਆ ਈ ਏ। ਤੂੰ ਬੇੜੀ ਘਲਾ ਛੇਤੀ, ਉਹ ਡੁੱਬ ਨਾ ਜਾਵੀਂ ਤੂੰ, ਇਹਨੇ ਡੁੱਬਣਾ ਈ ਓ। ਐਵੇਂ ਹੱਸੀ ਜਾਂਦਾ।
ਤਾਂ ਚੜ੍ਹ ਜਾ, ਤਾਂ ਚੜ੍ਹ ਜਾ ਤਾਂ।
ਛੇਤੀ ਛੇਤੀ ਲਾਈ ਬੇੜੀ, ਤੂੰ ਡੁੱਬ ਜਾਣਾ ਈ ਓ, ਤੂੰ ਡੁੱਬ ਜਾਣਾ, ਤੂੰ ਆਖੀ ਜਾਂਦਾ ਈ ਓ।
ਚਾਹ ਪੀ ਲੈ ਘੁੱਟ।
ਕੀ ਹੋਇਆ ਵਾ?
ਐਵੇਂ ਹੱਸੀ ਜਾਂਦਾ ਸ਼ਦਾਈਆਂ ਨੂੰ।
ਚੜ ਗਿਆ ਰੁੱਖ ਤੇ, ਰੁੱਖ ਤੇ ਚੜ ਗਿਆ, ਚੜ ਗਿਆ ਰੁੱਖ ਤੇ।
ਕੀ ਹੋਇਆ ਵਾ?
ਉਹ ਮੰਮੀ ਮੰਮੀ ਪਾਣੀ, ਤੂੰ ਡੁੱਬ ਜਾਣਾ, ਟੋਇਆ ਹੀ ਗਾੜੀ, ਟੋਇਆ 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 ਇੱਧਰ।
ਮੈਂ ਬਹਿ ਸਾਈ ਥੱਲੇ ਨੂੰ ਛੱਡ, ਕਿੱਦਾਂ ਤੂੰ ਕੜੀਂਗੜੀ ਪਾਈ ਆ।
ਉਹ ਪਾਣੀ ਆ ਗਿਆ ਵਾ, ਉਹ ਹੱਸੀ ਜਾਂਦਾ ਸ਼ਦਾਈਆਂ।
ਪਰ ਉੱਤੇ ਤਾਂ ਚੜ੍ਹੇ, ਮੈਂ ਵੀ ਚੜ੍ਹਨਾ, ਇਹਨਾਂ ਵੀ ਚੜ੍ਹ ਜਾਣਾ ਉੱਤੇ ਹੀ।
ਬਹਿ ਕੇ ਬਹਿ ਬਹਿ। ਕਿੱਥੇ ਪਾਣੀ ਆ? ਕੀ ਹੋ ਗਿਆ ਤੁਹਾਨੂੰ?
ਆਹ ਪਾਣੀ,
ਹਾਂ ਹੈ,
ਮੈਂ ਮਹਾਂ ਬੂਟਾ ਪਾ ਲਿਆ, ਇਹਨਾਂ ਨੇ ਤੋੜ ਹੀ ਦੇਣਾ ਲੱਗਦਾ।
ਕੀ ਹੋ ਕੀ ਗਿਆ ਵਾ?
ਆ ਪਾਣੀ ਪਾਣੀ ਆ ਥੱਲੇ।
ਕਿਉਂ ਅਸੀਂ ਜਾਣ ਡਏ ਜੇ?
ਕਹਿੰਦਾ ਮੈਂ ਖਬਰਾਂ ਤੇ ਭੰਗੜਾ ਪਾਉਣਾ।
ਸ਼ਦਾਈ ਹੋ ਗਿਆ ਸ਼ਦਾਈ, ਐਵੇਂ ਹੱਸੀ ਜਾਂਦਾ।
ਤੇ ਤੂੰ ਏਦਾਂ ਕਿਉਂ ਬੈਠਾ ਕੁਰਸੀ ਉੱਤੇ ਪੁੱਤ?
ਉਹ ਮੇਰੀਆਂ ਲੱਤਾਂ ਗਿੱਲੀਆਂ ਹੋ ਗਈਆਂ ਪਾਣੀ ਨਾਲ ਥੱਲੇ।
ਲੈ ਦੱਸ, ਅਸੀਂ ਥੱਲੇ ਖਲੋਤਾ, ਸਾਡੇ ਤੇ ਪਾਣੀ ਲੱਗਣ ਨਹੀਂ ਡਿਆ।
ਮੰਮੀ ਉਹਨੇ ਡੁੱਬਣਾ ਕਿ ਡੋਬਣਾ ਹੀ ਆ।
ਹਾਂ,
ਮੁੰਡੇ ਤੇਰੇ ਨੇ ਭੰਗ ਦਾ ਵਾਲਾ ਪਾਪੜ ਖਵਾਇਆ ਹੀ ਆ।
ਹਾਏ ਨੀ ਮੈਂ ਮਰ ਚੜਾਤਾ ਚੰਦ।
ਤਾਂ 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 ਪੈਰ ਕਰ ਲੈ ਤਾਂ, ਤੂੰ ਡੁੱਬ ਜਾਣਾ ਈ ਓ।
ਤੇ ਤੂੰ ਮੈਨੂੰ ਉਦੋਂ ਕਿਉਂ ਨੀ ਦੱਸਿਆ? ਹੁਣ ਤੇਰੇ ਦੱਸਣ ਦਾ ਕੀ ਫਾਇਦਾ ਜੇ ਤਮਾਸ਼ਾ ਲੱਗ ਗਿਆ ਵਾ।
ਤੇ ਜਦੋਂ ਨੂੰ ਮੈਨੂੰ ਪਤਾ ਲੱਗਾ ਉਦੋਂ ਨੂੰ ਤੇ ਅੰਦਰ ਚਲ ਗਿਆ ਸੀ ਇਹਨਾਂ ਦੇ।
ਹਾਏ ਰੱਬਾ, ਹੁਣ ਇਹਨਾਂ ਨੂੰ ਕਿੱਦਾਂ ਸਾਂਭਣਾ।
ਮੰਮੀ
ਉਹ ਬੇੜੀ ਲਿਆਓ ਬੇੜੀ।
ਮੈਨੂੰ ਤੇ ਉਹਦੇ ਦਿਮਾਗ ਦਾ ਨਹੀਂ ਸਮਝ ਲੱਗਦੀ ਵੀ ਕੀ ਕਰਦਾ ਵਾ ਇਹ, ਤਮਾਸ਼ੇ ਲਾ ਦਿੰਦਾ।
ਤੇ ਮੈਨੂੰ ਤੇਰੇ ਦਿਨ ਲੱਗਦੀ ਜਦੋਂ ਖਵਾਲਣ ਲੱਗਾ ਉਦੋਂ ਤੂੰ ਮੈਨੂੰ ਦੱਸਦੀ, ਹੁਣ ਤੂੰ ਲੱਗੀ ਦੱਸਣ ਮੈਨੂੰ।
ਹਾਏ ਤੇ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਉਦੋਂ, ਤੁਸੀਂ ਤੇ ਐਵੇਂ ਮੇਰੇ ਦੁਆਲੇ।
ਪਤਾ ਨੀ ਲੱਗਣ ਡਿਆ ਲੱਗਾ ਤੈਨੂੰ। ਹੁਣ ਉਹਨਾਂ ਨੂੰ ਪਤਾ ਲੱਗੂ ਕੁੜੀਆਂ ਨੂੰ ਤਾਂ ਉਹ ਕੀ ਕਹਿਣਗੇ ਵੀ ਕੀ ਇਹਨਾਂ ਤਮਾਸ਼ਾ ਕੀਤਾ ਘਰ ਸੱਦ ਕੇ।
ਆਹੋ ਤੇ ਹੁਣ ਤੁਸੀਂ ਜਾ ਕੇ ਕਹਿ ਦਿਓ ਵੀ ਇਹ ਮਨਪ੍ਰੀਤ ਨੇ ਕਰਵਾਇਆ ਸਾਰਾ ਕੁਛ।
ਉਹ ਗੱਲਾਂ ਕਰੀ ਜਾਂਦੇ ਕਿ ਬੇੜੀ ਮੰਗਾ।
ਸਤਿ ਸ੍ਰੀ ਅਕਾਲ ਭਾਬੀ।
ਨੀ ਭੈਣੇ ਮੈਂ ਕੀ ਕਹਿਣਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਠੀਕ ਠਾਕ ਜੇ?
ਹਾਂ ਠੀਕ ਠਾਕ ਆ। ਆ ਚੁੱਕ ਕੱਪ ਤੇ ਆ ਜਾ, ਆ ਜਾ ਹੁਣ ਇੱਧਰ।
ਚਾਹ ਮਿਲੀ ਨਹੀਂ ਤੈਨੂੰ, ਚਾਹ ਮਿਲੀ ਨਹੀਂ ਗੁਰੂਆ, ਪੀਤੀ ਨਹੀਂ ਚਾਹ ਤੂੰ ਤੇ।
ਤੂੰ ਮਰ ਜਾਣਾ, ਤੂੰ ਮਰ ਜਾਣਾ, ਮੈਂ ਹਿਸਾਬ ਲਾਇਆ ਤੇਰਾ। ਤੇਰਾ ਮੰਜਾ ਵੀ ਰੁੜ ਜਾਣਾ, ਰੁੜ ਜਾਣਾ ਮੰਜਾ ਵੀ ਤੇਰਾ। ਹਾਂ।
ਓਹੋ।
ਤੇ ਬੰਦਾ ਮਰ ਜਾਂਦਾ ਏਦਾਂ ਲੰਮਾ ਪਾ ਕੇ ਸਿੱਧਾ।
ਐਦਾਂ ਮਰਿਆ ਹੁੰਦਾ ਕਿ ਐਦਾਂ ਹੀ?
ਆ ਏਦਾਂ ਨਾ।
ਐਦਾਂ ਪਿਆ ਹੁੰਦਾ ਨਾ ਐਦਾਂ।
ਤੂੰ ਮਰ ਜਾਣਾ, ਰੁੜ ਜਾਣਾ ਤੂੰ, ਉੱਠ ਜਾ, ਬੇੜੀ ਮੰਗਾ, ਬੇੜੀ ਮੰਗਾ।
ਐਦਾਂ ਪਿਆ ਹੁੰਦਾ। ਬੇੜੀ ਵਾਲੀ ਫੋਨ ਕਰ।
ਓਦਾਂ ਭੂਆ ਆਹ ਗੱਲ ਵਧੀਆ ਕੀਤੀ ਇਹਨਾਂ ਨੇ ਜਿਹੜਾ ਪ੍ਰੋਗਰਾਮ ਰੱਖਣਾ ਵਾ। ਚੱਲ ਚਾਰ ਜੀ ਇਕੱਠੇ ਤੇ ਹੋ ਜਾਂਦੇ ਆ ਨਾ, ਰਲ ਮਿਲ ਕੇ ਰਹਿ ਲੈਂਦੇ ਆ, ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲੇ ਕਦੋਂ ਉਹਦੇ ਵਿਛੜੇ ਹੁੰਦੇ ਆ।
ਹੂੰ। ਆਹੋ ਕੇ
ਆ ਕਿਹੜੇ ਸਾਰਿਆਂ ਨੂੰ ਮਿਲਣ ਜਾਇਆ ਜਾਂਦਾ ਵਾ।
ਦਿਨ ਵਾਰ ਤੇ ਹੀ ਆ ਜਾਇਆ ਜਾਂਦਾ ਵਾ।
ਤੇ ਹੋਰ ਉਹ ਵੇਲਾ ਹੁਣ ਕੰਤੀ, ਕੰਤੀ ਦਾ ਪਤਾ ਨਾ ਆਪਣੇ ਪਿੰਡ ਵਾਲੀ ਦਾ, ਉਹਨਾਂ ਨੇ ਕਿਹੜਾ ਪ੍ਰੋਗਰਾਮ ਨਹੀਂ ਕੀਤਾ।
ਹਾਂ। ਆਹੋ ਪਤਾ ਮੈਨੂੰ।
ਬੜੀ ਚੀੜੀ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਵੀ ਪ੍ਰੋਗਰਾਮ ਨਹੀਂ ਮੈਂ ਕੋਈ ਕਰਨਾ, ਤੇ ਆਪਣੇ ਮਾਪਿਆਂ ਪੇਕਿਆਂ ਕੋਲ ਨਾ ਸਮਾਨ ਮੰਗਾ ਲਾ, ਗਹਿਣਾ ਗੱਟਾ।
ਹਾਂ। ਅੱਛਾ। ਭੁੱਖ ਵਰਤਾਉਂਦੀ ਫਿਰ ਕੇ।
ਤੇ ਹੋਰ ਕੀ, ਨਾ ਤੇ ਕਿਸੇ ਨੂੰ ਖਵਾਲਿਆ ਨਾ ਪਿਆਲਿਆ, ਏਦਾਂ ਹੀ ਸਾੜ ਸੂੜ ਛੜਿਆ।
ਹੂੰ। ਚੱਲ ਆਹ ਤੇ ਹੁਣ ਗੱਲ ਚੰਗੀ ਆ ਨਾ, ਅਸੀਂ ਹੁਣ ਖੁਸ਼ੀ ਖੁਸ਼ਹਾਲੀ ਆ, ਸਾਰੀ ਉਮਰ ਸਾਡੀ ਵੇਖ ਕਿੰਨੇ ਸਾਲ ਹੋ ਗਏ ਅਸੀਂ ਰੋਕ ਲਾ ਕੇ ਹੀ ਕੱਢੀ ਆ। ਹੁਣ ਚੱਲ ਸੁੱਖ ਦਾ ਟਾਈਮ ਆਇਆ ਈ ਉਹ ਤੇ ਹੁਣ ਪ੍ਰੋਗਰਾਮ ਵੇਖਾਂਗੇ ਸਾਰੇ ਜਾਣੇ ਇਕੱਠੇ ਹੋ ਕੇ ਖੁਸ਼ੀ ਖੁਸ਼ੀ।
ਹੋਰ ਕੋਈ ਚੰਗਾ ਕੁ ਪ੍ਰੋਗਰਾਮ ਹੋਵੇ ਤੇ ਫੇਰ ਹੀ ਮਜ਼ਾ ਆਉਂਦਾ ਵਾ।
ਆਹ
ਚਲੋ ਏਦਾਂ ਕਿਤੇ ਹਾਸੇ ਖੇਡ ਕੇ ਬੰਦਾ ਆਪਣੇ ਘਰ ਜਾਂਦਾ।
ਨੀ ਤੁਸੀਂ ਇੱਥੇ ਕਿਹੜੀਆਂ ਗੱਲਾਂ ਕਰ, ਬਾਹਰ ਹੋਰ ਹੀ ਲੋੜਾ ਵੱਜ ਗਿਆ ਜੇ।
ਹੁਣ ਖੁਸ਼ ਵਾਂ ਬੜੇ ਆਪਾਂ। ਤੁਹਾਡੇ ਮਰ ਜਾ। ਕੀ ਹੋ ਗਿਆ ਭਾਬੀ, ਕੀ ਹੋ ਗਿਆ
ਕੀ ਹੋ ਗਿਆ ਮੰਮੀ?
ਵੇਖੋ
ਵਾ?
ਮੈਂ ਮਰ ਜਾਣਾ ਵਾ ਤੇ ਤੂੰ ਏਦਾਂ ਕਰੀ, ਤੂੰ ਮੈਂ ਕੂਣਾ ਹੀ ਨਹੀਂ ਵੇਖੀ।
ਤੂੰ ਮਰ ਜਾ ਫਿਰ ਹੁਣ, ਆ ਲੈ
ਲੈ ਲੈ ਲੈ ਲੈ।
ਜੇ ਹੱਸਣਾ ਨਹੀਂ ਤੂੰ ਹੁਣ। ਆਏ ਆ ਚਾਚਾ, ਚਾਚਾ, ਹਾਂ ਚਾਚਾ ਮਰ ਗਿਆ ਈ। ਚਾਚਾ
ਕਹਿ ਮੈਂ ਨਾਲ ਹੀ ਜਾਣਾ ਤੇਰੇ।
ਮੈਂ ਨਾ ਨਹੀਂ ਜਾਣਾ ਤੇਰੇ, ਮੈਂ ਤੈਨੂੰ ਕਿਹਾ ਸੀ।
ਮੈਂ ਤੇ ਕਿਹੜੇ।
ਏ ਚਾਚਾ ਚੁੱਪ। ਓਏ ਤੂੰ ਮਰ ਗਿਆ ਵਾ।
ਅੱਛਾ ਸੱਚੀ ਚੁੱਪ ਕਰ ਜਾ।
ਚੁੱਪ। ਆਹ ਮਰ ਗਿਆ ਤੂੰ, ਚੁੱਪ, ਹਿੱਲਣਾ ਨਹੀਂ।
ਲੈ
ਆ ਚਾਚਾ ਮਰ ਗਿਆ ਈ ਓ।
ਕੀ ਹੋ ਗਿਆ?
ਉਹ ਮਰ ਗਿਆ, ਡੁੱਬ ਗਿਆ ਈ ਓ।
ਹਾਏ ਰੱਬਾ, ਹਾਏ ਕੀ ਹੋ ਗਿਆ ਵਾ? ਇੱਥੇ ਮਾਂ ਚਾਈ ਬਣਾਈ ਆਏ ਸੀ ਇੱਥੇ।
ਨੀ ਭੈਣ ਜੀ, ਕੋਈ ਨੀ ਹੋਇਆ, ਕੋਈ ਨੀ ਹੋਇਆ, ਰੋਈ ਜਾਂਦੀਆਂ
ਹਾਏ ਕਿਹਦੀ ਨਜ਼ਰ ਲੱਗ ਗਈ?
ਉਹ ਤੂੰ ਮਰ ਜਾ ਤੂੰ।
ਤੁਸੀਂ ਲੈ।
ਹਾਏ ਬਚ ਗਿਆ ਵਾ?
ਮੈਂ ਅੱਛਾ
ਹਾਏ ਬਚ ਗਿਆ ਇਹਦੇ।
ਹੋ ਜਾ।
ਸਤਿ ਸ੍ਰੀ ਅਕਾਲ।
ਹਾਏ ਬਚ ਗਿਆ ਕੁੜੇ, ਚੰਗਾ ਹੋਇਆ।
ਨਹੀਂ ਨਹੀਂ, ਕੁਛ ਨਹੀਂ ਹੋਇਆ ਇਹਨਾਂ ਨੂੰ, ਇਹਨਾਂ ਨੂੰ ਸ਼ਦਾ ਹੋ ਗਿਆ ਦੋਵਾਂ ਜਣਿਆਂ ਨੂੰ।
ਕੀ ਕਰਨੇ, ਕੀ ਹੋਇਆ ਵਾ ਇਹਨਾਂ ਨੂੰ?
ਇਹ ਡੁੱਬ ਗਿਆ ਸੀ ਪਾਣੀ 'ਚ ਤੇ ਮਰ ਗਿਆ।
ਮੈਨੂੰ ਤਾਂ ਆਪ ਨੀ ਸਮਝ ਨੀ ਇਹਨਾਂ ਨੇ ਕੁਛ ਖਾ ਖੂ ਲਿਆ। ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਰੋਣ ਪਿੱਟਣ ਲੱਗ ਪਈਆਂ ਪਹਿਲਾਂ ਹੀ।
ਹਾਏ ਤੇ ਹੁਣ
ਤੁਸੀਂ ਵੀ ਡੁੱਬ ਜਾਣਾ ਜੇ ਹੁਣ।
ਕੋਈ ਨੀ, ਮੈਂ ਤਾਂ ਅੱਗੇ ਡੁੱਬ ਗਈ, ਅੱਗੇ ਕਿਹੜੀ ਮੈਂ ਤਰੀ।
ਮੈਂ ਕੀ ਖਾ ਲਿਆ? ਜ਼ਹਿਰ ਖਾ ਲਈ ਆ? ਮੈਂ ਜ਼ਹਿਰ ਖਾ ਲਈ? ਕੀ ਖਾ ਲਿਆ ਭਾਬੀ ਇਹਨੇ?
ਤੇ ਜੇ ਜ਼ਹਿਰ ਖਾਧੀ ਹੁੰਦੀ ਤਾਂ ਇੱਥੇ ਬੈਠੇ ਹੋਣਾ ਸੀ, ਇਹਨਾਂ ਹੱਸਦੇ ਹੋਣਾ ਸੀ।
ਆ ਤੇ ਉੱਠ ਕੇ ਬੈਠਾ ਭੂਆ, ਕਿੱਦਾਂ ਦੀਆਂ ਗੱਲਾਂ ਕਰਦੀ ਨਿਆਣਿਆਂ ਵਾਲੀਆਂ।
ਉੱਠ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਏ, ਇਹ ਕੀ ਹੋਇਆ?
ਹੱਸੀ ਜਾਂਦਾ, ਪਾਗਲ ਹੋ ਗਿਆ। ਤੂੰ ਮਰ ਜਾ, ਮਰ ਜਾ
ਭੈਣ ਜੀ, ਇਹਨਾਂ ਨੇ ਕੁਛ ਖਾ ਲਿਆ ਵਾ ਜਾਪਦਾ।
ਫੁੱਫੜ ਜੀ,
ਤੂੰ।
ਹੂੰ।
ਫੁੱਫੜ ਜੀ, ਕੀ ਗੱਲ ਹੋਈ ਆ?
ਕੀ ਗੱਲ ਹੋਈ?
ਹਾਏ ਨੀ, ਮੇਰਾ ਤੇ ਤਰੋਂ ਕੱਢ ਦਿੱਤਾ ਵੇ ਗਰਕ ਜਾਣਿਓ, ਕੀ ਖਾ ਲਿਆ ਤੁਸੀਂ?
ਕਾਵ ਵੇ ਕਿੱਦਾਂ ਘੁੰਮਣ ਡਿਆ ਈ ਓਏ, ਓਏ ਸਾਰਾ ਸਮਾਨ ਘੁੰਮੀ ਜਾਂਦਾ ਈ।
ਲੈ ਖੁਰਕੀ ਜਾਣਾ।
ਹਾਏ, ਭੂਆ ਪਤਾ ਲੱਗਾ ਇਹਨਾਂ ਨੇ ਕੀ ਖਾਧਾ ਈ?
ਘੁੰਮਣ ਡਿਆ ਸਾਰਾ ਸਮਾਨ ਹੀ ਓਏ। ਕੀ?
ਕੀ ਖਾਦਾ?
ਆ ਜਿਹੜੇ ਹਿਸਾਬ ਨਾਲ ਕਹਿਣ ਡਿਆ ਨਾ ਫੁੱਫੜ ਘੁੰਮਣ ਡਿਆ ਸਾਰਾ ਸਮਾਨ ਹੀ।
ਹਾਂ,
ਇਹਨਾਂ ਨੇ ਜਿਹੜਾ ਭੰਗ ਭੁੰਗ ਖਾ ਲਈ ਆ।
ਓਏ
ਨਹੀਂ ਨਹੀਂ ਵਾ ਬਲਜੀਤ, ਚੱਜ ਦੀ ਗੱਲ ਕਰ, ਭੰਗ ਇਹਨਾਂ ਨੇ ਖੁੱਲ ਕੇ ਖਾ ਲਈ ਆ।
ਲੈ ਆ ਰੁੜ ਕੇ ਆਇਆ ਪੱਥਰ ਪਾਣੀ ਚ।
ਤੂੰ ਇਹਨੂੰ ਕੀ ਕਹਿਣਾ ਵਾ?
ਉੱਠ ਕੇ ਬਹੁ ਉੱਤੇ, ਕੀ ਕਰਨ ਡਏ ਆ?
ਉਹ ਮੈਨੂੰ ਚੱਕਰ ਆਉਂਦੇ ਆ।
ਨੀ ਇਹਨੂੰ ਇੱਥੇ ਬਾਲ ਮੰਜੀ ਦੇ
ਕਿਉਂ ਆਉਂਦੇ ਚੱਕਰ?
ਓ ਵੇ ਵੇਖ ਮੰਜਾ, ਵੇਖ ਮੰਜਾ ਮੇਰਾ ਘੁੰਮਦਾ
ਤੇ ਮੈਂ ਠੀਕ ਹਾਂ ਇੱਥੇ।
ਮਜ਼ਾ ਘੁੰਮਦਾ ਵਾ।
ਵੇਖ।
ਨਹੀਂ ਮਨਜੋਤ ਨੂੰ ਪੁੱਛ, ਮਨਜੋਤ ਨੂੰ ਆਵਾਜ਼ ਮਾਰ, ਕਿੱਥੇ ਇਹਨਾਂ ਨੇ ਕੀ ਖਾ ਲਿਆ ਵਾ?
ਨੀ ਮਾਏ ਤੂੰ ਗੁੰਨੀ ਆ, ਤੈਨੂੰ ਪਤਾ ਨਹੀਂ ਲੱਗਾ ਸਾਰੀ ਉਮਰ।
ਮੰਜਾ ਘੁੰਮਦਾ ਭਲਾ ਮੇਰਾ।
ਆ ਵੇਖ ਜਿੱਦਾਂ ਜਿਹੜੀਆਂ ਗੱਲਾਂ ਕਰਨ ਡਿਆ ਵਾ ਨਾ, ਇਹਨੇ ਕੁਛ
ਏ
ਮੈਂ ਮਨਜੋਤ ਇਹਨਾਂ ਨੇ ਕੀ ਖਾ ਲਿਆ ਵਾ?
ਖਾਧਾ ਵਾ।
ਮੰਜਾ ਘੁੰਮੀ ਜਾਣ ਡਿਆ ਅੱਜ।
ਕੀ ਹੋਇਆ ਤੁਹਾਨੂੰ?
ਕੀ ਪਤਾ ਏਦਾਂ ਹੀ ਕਰੀ ਜਾਣ ਡੇ।
ਇਹ ਕਿ ਜਗ੍ਹਾ ਜੁਗਾ ਤੇ ਨਹੀਂ ਮੂੰਹ ਤਾਂ ਬਾਬੇ ਜੀ ਕਿਤੇ?
ਕੀ ਪਤਾ ਹੁੰਦਾ, ਮੈਨੂੰ ਕੀ ਪਤਾ ਵਾ? ਮੈਂ ਤਾਂ ਅੰਦਰ ਇਹਨਾਂ ਨਾਲ ਗੱਲੀ ਲੱਗੀ, ਮੈਂ ਤਾਂ ਵੇਖਿਆ ਨੀ ਵੀ ਬਾਹਰ ਬੰਦ ਕੀ ਡਿਆ ਵਾ।
ਬਾਬੇ ਦੀ
ਉੱਠੋ, ਪਿੰਡ ਚੱਲੀਏ ਆਪਣੇ।
ਉਹ ਬਾਬੇ ਮਲੰਗ ਦਾ ਵਾਲੀ ਜਗ੍ਹਾ ਉੱਤੇ ਮੂੰਹ ਤਾਂ ਆਏ ਹੋਣੇ ਆ।
ਕਿਹੜਾ ਪਿੰਡ?
ਵੇ ਮਨਜੋਤ, ਚੱਜ ਨਾਲ ਦੱਸ ਦੇ ਸੱਚੀ, ਕੀ ਦੇਤਾ ਹੀ ਖਾਣ ਨੂੰ ਇਹਨਾਂ ਨੂੰ?
ਮੈਂ ਦੇਣਾ ਨੂੰ
ਉਹ ਤੇਰਾ ਹੀ ਨਾਂ ਲੱਗਣਾ ਈ, ਉਹ ਤੇਰੇ ਘਰ ਅਸੀਂ ਆਏ ਆ।
ਇਹ ਤਾਂ ਬਾਹਰੋਂ ਆਏ ਆ।
ਹਾਏ ਨੀ, ਕਿੱਦਾਂ ਲੈ ਕੇ ਜਾਣੇ ਈ ਘਰ?
ਇਹ ਦੋਵੇਂ ਜਣੇ ਬਾਹਰ ਗਏ ਸੀ।
ਆਹ ਇੱਥੇ ਨਿੰਬੂਆਂ ਲੱਗੇ ਸੀ ਦੋਵੇਂ।
ਭਾਵੇਂ ਸੱਪ ਲੜ ਗਿਆ ਹੋਵੇ।
ਨਹੀਂ ਭੈਣ ਜੀ, ਜੇ ਸੱਪ ਲੜਿਆ ਹੁੰਦਾ ਤਾਂ ਇਹਨਾਂ ਨੂੰ ਜ਼ਹਿਰ ਚੜਨੀ ਕਿ ਇਹਨਾਂ ਨੇ ਹੱਸਣਾ ਸੀ।
ਆ ਸੱਪ ਇੱਥੇ ਕਰਦਾ ਵਾ। ਉਹ ਜਿਹੜੀ ਜਗ੍ਹਾ ਨਹੀਂ ਇੱਥੇ ਆਪਣੀ ਮਲੰਗ ਦੱਸਦੀ, ਉੱਥੇ ਮੂੰਹ ਦਮਾਦ ਆਏ ਹੀ ਉਹ।
ਆਹ
ਉੱਠ ਕੇ ਬਹਿ, ਉੱਠ ਕੇ, ਉੱਠ ਕੇ,
ਦੋਵੇਂ ਜਾਣੇ।
ਤੇ ਹੋਰ
ਹਾਏ
ਮੈਂ ਕਿਹਾ ਚੱਲ ਉਹ ਤਾਂ ਨਹੀਂ ਭਾਜੀ ਤੇ ਸਿਆਣਾ ਬਹਿਣਾ, ਇਹਨੂੰ ਨਾ ਪਤਾ ਲੱਗਾ।
ਉੱਠ ਕੇ।
ਹਾਏ ਨੀ, ਇਹ ਤਾਂ ਰੋਣੋਂ ਹਾਸਾ ਵਾ, ਕੀ ਕਰੀਏ?
ਲੈ
ਹੈ
ਵੇ ਰਘਬੀਰ, ਤੂੰ ਦੱਸ ਦੇ ਕੀ ਖਾਦਾ, ਕੀ ਖਾਦਾ ਮੇਰੇ ਪੁੱਤ, ਦੱਸ ਦੇ।
ਸ਼ਰਾਬ ਚ ਨਹੀਂ ਕੋਈ ਪਾ ਕੇ?
ਪੈਰ ਚੁੱਕ ਲੈ ਪੈਰ, ਪਾਣੀ ਆ ਜਾਣਾ ਈ ਥੱਲੇ।
ਚਾਹ
ਸ਼ਰਾਬ।
ਪਾਣੀ ਡੁੱਬ ਜਾਣਾ ਈ ਉਹ।
ਰਹਿੰਦੇ ਕੋਈ ਨਹੀਂ ਬੰਦੇ, ਆਪਾਂ ਲੰਮੇ ਪਈਏ।
ਹਾਂ ਹਾਏ,
ਹਾਏ ਮਨਜੋਤ, ਦੱਸ ਦੇ ਹਾਂ ਕੀ ਕਰਦਾ ਤੂੰ?
ਮੈਂ ਭੂਆ, ਮੈਂ ਕੀ ਕਰਨਾ ਇਹਨਾਂ ਨੂੰ?
ਆ ਜਾਓ,
ਤੇ ਤੂੰ ਮਰ ਜੇ, ਪ੍ਰਾਹੁਣੇ ਆਏ, ਤੂੰ ਬਾਹਰ ਕੀ ਕਰਦਾ, ਕੀ ਕਰਨ ਨੂੰ ਜਾਣ ਦਿੱਤਾ?
ਮੈਂ ਤਾਂ ਮੱਝਾਂ ਵੱਲ ਗਿਆ ਵਾਂ, ਇਹ ਜੀ ਨਿੰਬੂਆਂ ਚ ਵੜੇ ਸੀ।
ਆ ਜਾਓ ਇਕੱਠੇ ਹੁਣ, ਆ ਜਾਓ, ਲੈ ਲਓ ਪ੍ਰਸ਼ਾਦੇ।
ਹਾਏ, ਅਸੀਂ ਤੇ ਆਖਿਆ ਚਾਅ ਨਾਲ ਜਾਂਦੇ, ਇਕੱਠੇ ਹੋ ਕੇ ਜਾਂਦੇ ਆ।
ਆਹ ਸਿਆਣਾ ਬੈਣਾ ਕੀ ਕਰਨ ਡਿਆ ਵੇ।
ਕਿਹਦੀਆਂ ਨਜ਼ਰਾਂ ਲੱਗ ਗਈਆਂ ਈ ਓ, ਕੀ ਹੋ ਗਿਆ ਇਹਨਾਂ ਨੂੰ? ਸ਼ਦਾਈ ਹੋ ਗਏ ਆ ਇਹ ਤੇ ਮੈਨੂੰ ਲੱਗਦਾ ਵਾ।
ਇਹਨੂੰ
ਖਾਦਾ ਕੁਛ ਨੀ ਗਾ ਬਲਜੀਤ, ਇਹ ਸ਼ਦਾਈ ਹੋ ਗਈ ਓ।
ਹੁਣ ਕੀ ਕਰਾਂਗੇ?
ਉਹ ਬਾਬੇ ਦੀ ਜਗ੍ਹਾ ਬੜੀ ਜ਼ਹਿਰੀ ਆ।
ਭੈਣ ਜੀ, ਘਰ ਵੀ ਏਦਾਂ ਹੀ ਕਰਦੇ ਹੁੰਦੇ ਆ?
ਨਾ ਕੋਈ ਗੱਲ ਹੀ ਨੀ ਭਾਬੀ, ਅਸੀਂ ਤੇ ਕਿਤੇ ਚਾਅ ਨਾਲ ਆਏ ਆ ਤੇਰੇ ਸਾਹਮਣੇ।
ਜਿਹੜੀ ਗੱਲ ਮਨਜੋਤ ਕਹਿਣ ਡਿਆ ਨਾ, ਕਿਤੇ ਉਹ ਤਾਂ ਨਹੀਂ ਸੱਚੀ ਹੋ ਗਈ?
ਹਾਂ,
ਉਹ ਬਾਬੇ ਦੀ ਜਗ੍ਹਾ ਬੜੀ ਜ਼ਹਿਰੀ ਮਲੰਗ ਦੱਸਦੀ।
ਤੇ ਹੁਣ ਫੇਰ ਕੀ ਕਰਾਂਗੇ?
ਇਹਨੂੰ ਅੰਦਰ ਬੰਦ ਕਰੋ।
ਹਾਏ ਰੱਬਾ, ਹਾਏ ਘਰ ਦਾ ਜਾਣ ਜੱਗ ਦੀ ਮਸ਼ਕਰੀ, ਲੋਕਾਂ ਨੇ ਆਖਣਾ ਇਹ ਸ਼ਦਾਈ ਕਰਕੇ ਲੈ ਆਂਦੇ ਸਹੁਰਿਆਂ ਤੋਂ।
ਉੱਠ ਕੇ ਬਹਿ, ਉੱਠ ਕੇ ਬਹਿ, ਉੱਠ ਕੇ ਬਹਿ, ਉੱਠ ਕੇ ਬਹਿ।
ਆ ਜੇ ਬਾਹਰ ਜਿਹਨੇ ਵੇਖ ਲਿਆ ਜਵਾਈ ਭਾਈ ਆਏ ਆ।
ਆਹ ਆਡਾ ਚੰਗੀ ਤਰ੍ਹਾਂ ਇਹਨਾਂ ਨੇ ਤਮਾਸ਼ਾ ਲਾਇਆ ਵਾ ਇਹਨਾਂ ਨੇ।
ਵੇਖ ਕਿੱਦਾਂ ਤੂੰ ਐਵੇਂ ਜਾਣ ਕੇ
ਮੈਂ ਕਿਹਾ ਪਤਾ ਨਹੀਂ ਕਿਹੜਾ ਲੋੜਾ ਵੱਜ ਗਿਆ ਵਾ।
ਹਾਏ ਕੁੜੇ ਕੀ ਸਲਾਵਾਂ
ਮੰਮੀ ਤੂੰ ਜਿਹੜੇ ਹਿਸਾਬ ਨਾਲ ਦੱਸਿਆ ਨਾ, ਮੇਰੀ ਤੇ
ਫੁੱਲ ਪਏ ਵਿੱਚ ਫੁੱਲ।
ਮੰਮੀ ਕੀ ਕਰੇ, ਮੰਮੀ ਤੇ ਪਰੇਸ਼ਾਨ ਵਾਧੂ ਆ।
ਜਾਨ ਨਿਕਲ ਗਈ।
ਜਦੋਂ ਆਉਂਦੇ ਆ ਉਹਨਾਂ ਨੂੰ ਕੋਈ ਨਾ ਕੋਈ ਨਵਾਂ ਹੀ ਸਿਆਪਾ ਪਾਉਂਦੇ ਆ।
ਭਾਬੀ, ਅਸੀਂ ਤੇ ਸਲਾਵਾਂ ਕਰਨ ਡਏ ਹਾਂ ਵੀ ਧੀਮਾਨ ਕਰਨਾ ਮੁੰਡਾ, ਏਦਾਂ ਕਰਨਾ ਓਦਾਂ ਕਰਨਾ,
ਬੇੜੀ ਆਂਦੀ ਨਾ ਨੀ।
ਬੇੜੀ ਬੇੜੀ ਸਲਾਵਾ ਕੱਢ ਇਹ ਬੇੜੀ 'ਚ ਪੈਣਾ।
ਇਹਨਾਂ ਨੇ ਕੱਖ ਨਹੀਂ ਕਰਨਾ।
ਇਹਨਾਂ ਨੇ ਇਹੋ ਤਮਾਸ਼ਾ ਲਾਉਣਾ।
ਇਹਨਾਂ ਨੂੰ ਬਰਫ ਵਾਲੇ ਪਾਣੀ ਨਾਲ ਨਵਾ ਲਈਏ ਜਾਏ।
ਆਹੋ
ਚਾਹੀਦਾ ਤਾਂ ਹੁਣ ਏਦਾਂ ਹੀ ਇਹਨਾਂ ਨੂੰ।
ਮਨਜੋਤ ਨੇ ਭੰਗ ਭੁੰਗ ਖਾਧੀ
ਭੰਗ ਕਿੱਥੋਂ ਖਾ ਲਈ ਇਹਨਾਂ?
ਦੱਸ ਇੱਥੇ।
ਤੇ ਭੰਗ ਵਾਲੇ ਲੱਛਣ ਲੱਗਣ ਡੇ ਮੈਨੂੰ ਤੇ। ਆ ਏਦਾਂ ਦੇ ਭੰਗ ਵਾਲੇ ਕਰਦੇ ਹੁੰਦੇ, ਹੱਸੀ ਜਾਂਦੇ।
ਉਹਦਾ ਫੁੱਫੜ ਲੋਕਾਂ ਨੂੰ ਕਹਿੰਦਾ ਨਸ਼ੇ ਕਰਦਾ ਕੋਈ ਨਹੀਂ ਇਹ, ਤੇ ਮੁੰਡੇ ਭਾਈਏ ਨੂੰ ਕਰਾ ਦੇਣਾ ਕੋਈ।
ਵੇਖਾਂ ਹੁਣ, ਲੈ।
ਆ ਵੇਖ ਕਿੰਨਾ ਪਿਆ।
ਜਿੰਨਾਂ ਦਾ ਕਦੀ ਬਣੀ ਨਹੀਂ ਜਾ ਵੇਖ ਲੋ।
ਨਹੀਂ ਨਹੀਂ, ਪੱਗ ਤੇ ਫੁੱਲ ਪਏ ਫੁੱਲ। ਮੈਂ ਕਿਹਾ ਪੱਗ ਤੇ ਝਾੜਦੀ ਹੈ। ਫੁੱਲ ਪਏ।
ਨਾ ਪੱਗ ਨਾ ਢਾਡੀ ਮੇਰੀ।
ਨਹੀਂ, ਫੁੱਲ ਪਏ ਫੁੱਲ।
ਹਾਏ, ਹੁਣ ਘਰ ਕਿੱਦਾਂ ਖੜਨੇ ਹੀ ਹੋਏ।
ਘਰ ਕੀ ਕਰਨਾ ਵਾ ਇੱਥੇ?
ਇਹ ਲੰਮੇ ਪੈ, ਲੰਮੇ ਪੈ ਜਾ, ਲੰਮਾ ਪੈ ਜਾ ਹੁਣ ਤੂੰ।
ਹਾਏ ਨੀ, ਕਿੱਦਾਂ ਤੋਤੇ ਵਾਂਗੂ ਰੜਦੇ, ਲੰਮੇ ਪੈ ਜਾਓ, ਉੱਠ ਕੇ ਬਹਿ ਜਾਓ, ਲੰਮੇ ਪੈ ਜਾਓ, ਕੀ ਹੋ ਗਿਆ ਵਾ ਹੈਂ?
ਕੋਈ ਨਾ।
ਮੈਨੂੰ ਵੀ ਹਾਸਾ।
ਮੁੱਢਾਂ ਦੇ ਵਿਗੜੇ ਵੀ ਕਦੀ ਸੁਧਰੇ ਆ? ਜਿੰਨਾ ਮਰਜ਼ੀ ਆਪਣਾ ਆਪਸ ਖਪਾਈ ਜਾਓ।
ਗੱਲ ਸੁਣ ਮੇਰੀ, ਉੱਥੇ ਤੂੰ ਕਿੱਡੇ ਚਲਿੱਤਰ ਕਰਨ ਡਿਆ ਵਾਂ ਵੀ ਮੈਨੂੰ ਪਤਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ। ਇਹਨੇ ਤੇ ਮੈਨੂੰ ਸਭ ਕੁਝ ਦੱਸਤਾ।
ਕੀ ਹੋ ਗਿਆ ਵਾ?
ਹੈਂ, ਜੇ ਤੂੰ ਸ਼ਰਾਬ ਨਹੀਂ ਪਿਆਲੀ ਤੇ ਤੂੰ ਉਹਨਾਂ ਨੂੰ ਭੰਗ ਖਵਾਲ ਦਿੱਤੀ, ਕੋਈ ਸ਼ਰਮ ਕਰ ਕੋਈ।
ਤੇ ਵੇਖ ਕਿੱਦਾਂ ਰੌਣਕ ਮੇਲਾ ਲੱਗਾ।
ਲੈ, ਇਹ ਤਾਂ ਰੌਣਕ ਮੇਲੇ ਨੂੰ ਰੋਂਦਾ ਰਹਿੰਦਾ ਵੀ ਰੌਣਕ ਮੇਲਾ ਲੱਗਾ, ਇੰਨਾ ਨਹੀਂ ਪਤਾ ਕੁਛ ਹੋ ਜਾਏ ਜਾਂ ਕੁਛ ਕਰ ਲੈਣ ਤੇ ਫੇਰ।
ਪਹਿਲੇ ਤੂੰ ਦੱਸ, ਤੈਨੂੰ ਕੀ ਬਿਮਾਰੀ ਕੋਈ ਦੱਸਣੀ?
ਤੇ ਦੱਸਣਾ ਨਹੀਂ ਆ ਮੰਮੀ ਕੀ ਇਸ ਦਾ ਆਪਣਾ ਡੇ ਖਿਲਾਰਨ ਨੂੰ।
ਢਿੱਡ 'ਚ ਗੱਲ ਨਹੀਂ ਪਾਈ ਦੀ ਕੋਈ।
ਮੈਂ ਕਿਹਾ ਦੱਸਾਂ, ਮੈਂ ਮੰਮੀ ਨੂੰ ਹੀ ਦੱਸਿਆ ਵਾ।
ਮੰਮੀ ਨੂੰ ਦੱਸਿਆ ਵਾ।
ਤੂੰ ਕਾਕਾ ਬਾਜ ਆ ਜਾ, ਗਲਤ ਤੂੰ ਆ, ਭਾਵੇਂ ਜੋ ਮਰਜ਼ੀ ਕਰ।
ਮੈਂ ਗਲਤ?
ਮੰਮੀ ਮੈਨੂੰ ਤੇ
ਮੈਂ ਤੈਨੂੰ ਸਹੀ ਕਰ ਦੇਣਾ ਸੀ, ਸਿੱਧੀ ਗੱਲ ਹੀ ਆ। ਭਾਵੇਂ ਮੈਂ ਗਲਤ।
ਸਹੀ ਕਰ ਦੇਣਾ, ਇੱਧਰ ਮੇਰੇ ਨਾਲ ਗੱਲ ਕਰ ਹਾਂ। ਨਾਲੇ ਤੂੰ ਗਲਤੀ ਕਰਦਾ ਵਾ ਤੇ ਨਾਲੇ ਤੂੰ ਮੁੜ ਕੇ ਉਹਨੂੰ ਮਾਰਦਾ ਵਾ, ਕਿੱਦਾਂ ਉਹਦੇ ਵੱਲ ਵੇਖਦਾ ਡੇਲੀਆਂ ਕੱਢ ਕੱਢ ਕੇ।
ਆ ਵੇ ਮੰਮੀ, ਕਿੱਦਾਂ ਨੱਕ ਚੋਂ ਖੂਨ ਨਿਕਲਣ ਡਿਆ ਤੇ।
ਆ ਤੇ
ਨਹੀਂ, ਗੱਲ ਸੁਣੋ, ਮੈਨੂੰ ਤੇ ਹੁਣ ਸ਼ੱਕ ਹੁੰਦਾ ਵਾ ਵੀ ਮਨਜੋਤ ਜਿਹੜੇ ਨਾ ਕੱਲੇ ਸ਼ਰਾਬ ਸ਼ਰੂਬ ਨਹੀਂ ਪੀਂਦੇ, ਇਹ ਹੋਰ ਵੀ ਚੀਜ਼ਾਂ ਨੂੰ ਮੂੰਹ ਮਾਰਦਾ ਵਾ ਫਿਰ ਲੱਗਦਾ।
ਕੀ ਮੂੰਹ ਮਾਰਦਾ ਮੈਂ?
ਕਰ ਲੈ ਗੱਲ।
ਆ ਤੇ ਫਿਰ ਮੰਮੀ ਆ ਕੀ ਕਰਨ ਨੂੰ ਲਿਆ ਕੇ ਰੱਖੀ ਇਹਨੇ ਪਹਿਲਾਂ ਹੀ ਭੰਗ?
ਤੇ ਮੈਂ
ਜਦੋਂ ਕਿੰਨੀ ਵਾਰੀ ਰੋਕਣ ਡੇ ਆਪਾਂ ਵੀ ਨਹੀਂ ਉਹ ਸ਼ਰਾਬ ਸ਼ਰੂਬ ਪਿਉਣੀ।
ਇਹਨੇ ਕਿਹੜੇ ਵੇਲੇ ਖਵਾਲ ਦਿੱਤੀ? ਤੂੰ ਕਿਹੜੇ ਵੇਲੇ ਖਵਾਲਤੀ ਵੇ?
ਮੈਂ ਸੇਵਾ ਪਾਣੀ ਕੀਤਾ ਫੁੱਫੜ ਦਾ।
ਬੇਟੇ ਮੂੰਹ ਇਹ ਜੇ ਸੇਵਾ ਕਰਦੇ ਤੇ ਸਵਾਹ ਪਾ ਤੇਰੇ।
ਵੇਖ ਕਿੱਦਾਂ ਦੀ ਫਿਲਮ ਲੱਗੀ, ਵੇਖੋ।
ਲੈ ਦੱਸ।
ਕਮੇਡੀ।
ਲੈ, ਇਹ ਤੇ ਫਿਲਮਾਂ ਵੇਖਣ ਨੂੰ ਲੋਕਾਂ ਨੂੰ ਚੀਜ਼ਾਂ ਖਵਾਲਦਾ।
ਉਹਦਾ ਮਨ ਵੀ ਤੇਰੇ ਵੱਜਣੀਆਂ ਸਿੱਧੀ ਗੱਲ।
ਮੰਮੀ, ਇਹਦੇ ਵਿੱਚ ਹੁਣ ਮੇਰਾ ਕੀ ਕਸੂਰ ਵਾ?
ਤੇਰੇ ਮੈਂ
ਵੇ ਕਿਉਂ ਇਹਨੂੰ ਮਾਰਦਾ ਵਾ? ਉਹਨਾਂ ਨੇ ਤੇ ਭੰਗ ਪੀ ਲਈ, ਤੂੰ ਏਦਾਂ ਕਰਨ ਡਿਆ ਤੇ ਤੂੰ ਸੋਪੀ ਡਿਆ ਵਾ ਵੀ ਪਤਾ ਨਹੀਂ ਕੀ ਇਹਨਾਂ ਦੇ ਪੈਰਾਂ ਨੂੰ ਵੀ ਆ ਜਿਹੜੇ ਪ੍ਰਾਹੁਣੇ ਆਉਂਦੇ, ਕੀ ਇਹਨਾਂ ਦੇ ਪੈਰ ਵਾ ਕਲਹਿਣੇ ਅੰਤਰੇ।
ਆਹ ਨੀ ਮੈਨੂੰ ਜੀਣ ਦਿੰਦੀ, ਆਹ ਨੀ ਮੈਨੂੰ ਜੀਣ ਦਿੰਦੀ।
ਘਰ ਹੀ ਲੜਾਈ ਪੈ ਜਾਂਦੀ ਸਾਡੇ ਤੇ। ਚੰਗੀ ਭਲੀ ਰੋਟੀ ਪਾਣੀ ਖਾਂਦੇ ਆ, ਹਜੇ ਕਹਿਣ ਦੇ ਪੱਗਾਂ ਬਣਾਉਣੀਆਂ ਪੱਗਾਂ, ਆਹ ਤਮਾਸ਼ਾ ਤੁਸੀਂ ਲਾਉਣਾ, ਰਹਿਣ ਦੇ ਕੁਛ ਨਹੀਂ ਕਰਨਾ।
ਇਹਦੀ ਕਰ ਮਾਂ
ਤਾਂ ਹੀ ਤੇ ਮੈਂ ਮੰਮੀ ਕਹਿੰਨੀ ਆ ਵੀ ਕੋਈ ਪ੍ਰੋਗਰਾਮ ਨਹੀਂ, ਕੋਈ ਪ੍ਰੋਗਰਾਮ ਨਹੀਂ ਕਰਨਾ, ਬਸ ਇਹ ਆ ਵੀ ਜਿਹੜੀ ਮੁੰਡੇ ਦੀ ਲੈਣੀ ਦੇਣੀ ਉਹ ਕਰ ਲੈਂਦੇ ਆ।
ਅੱਜ ਜਵਾਈ ਭਾਈ ਵੀ ਫਿੱਟ ਟੱਕਰੇ ਉੱਤਰ।
ਆਹ।
ਤੂੰ ਬਚਾ ਲਾ ਉਹਨਾਂ ਪੇਕਿਆਂ ਨੂੰ, ਉਹ ਨਾ ਲੈ ਕੇ ਸੋਨੀ ਚ ਕੀ ਕੋਈ।
ਸੋਨੇ ਨੂੰ ਰੋਣ ਡਿਆ ਨਾ, ਜਿਹੜੇ ਤੇਰੇ ਬਾਹਰ ਦੋ ਸੋਨੇ ਪਏ, ਇਹਨਾਂ ਨੂੰ ਹੁਣ ਕਿੱਥੇ ਪਾਉਣਾ ਈ ਓ?
ਇਹ ਨਾ ਆਪੇ ਸੁੱਤਰ ਹੋ ਜਾਣਾ ਵਾ ਅੰਦਰ ਹੁਣ ਠੰਡੇ ਪਾਣੀ ਨਵਾਲਦਾ, ਬਰਫ ਲਿਆ ਕੇ ਮੈਂ ਛਿੱਲੀ ਲਿਆਉਂਦਾ ਬਰਫ ਦੀ।
ਉੱਤਰ ਹੋ ਜਾਣਾ ਵਾ।
ਪੇਕਿਆਂ ਨੇ ਤੇ ਫੇਰ ਸੋਨੇ ਚ ਸੋਨਾ ਲੈ ਹੀ ਆਉਣਾ ਵਾ ਤੇ ਤੇਰੇ ਕੋਲ ਨਹੀਂ ਸੰਭਿਆ ਜਾਣਾ ਕੁਛ ਵੀ।
ਆਹ ਸਾਂਭਿਆ ਨਹੀਂ ਜਾਣਾ, ਮੈਂ ਭੁੱਖਾ ਪੈਣ ਡਿਆ ਵਾਂ।
ਮੈਂ ਲਿਆਉਣਾ ਬਰਫ ਦੀ ਸਿੱਲੀ, ਇਹਨਾਂ ਦੋਵਾਂ ਨੂੰ ਡਲਾਵਾਂ ਚ ਭੇਜਣਾ ਵਾ।
ਇਹਦੇ
ਫੇਰ ਦੇ ਨਮੂਨੀਆਂ ਜਦੋਂ ਮਰ ਜਾਣਗੇ ਤੇ ਬੈਠਾ ਰਹੀਂ ਭਰੀ ਬੰਦੇ ਜਿੱਥੋਂ ਭਰਨੇ ਉਹਨਾਂ ਨੇ
ਆਹੋ।
ਕਿਤੇ ਨਹੀਂ ਇਹਨਾਂ ਨੂੰ ਮੈਂ ਸੂਤਰ ਕਰਨੇ ਕਰਨੇ, ਇਹ ਜਿਹੜੇ ਬਣੇ ਫਿਰਦੇ ਨਾ ਜਵਾਈ ਇੱਥੇ ਦੇ।
ਛੱਡਣਾ ਵੀ ਨਹੀਂਗਾ। ਲੈ ਇਹਨੂੰ ਕੀ ਕਹਿਣਾ, ਜੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕੁੜੀਆਂ ਨੂੰ ਵੀ ਇਹਨੇ ਖਵਾਲੀ ਭੰਗ ਤੇ ਉਹਨਾਂ ਨੇ ਵੇਖੀ ਕੀ ਕੁਛ ਕਰਨਾ।
ਜੇ ਇਹਦੇ ਢਿੱਡ ਦੀ ਗੱਲ ਪਈ ਤੇਰੇ ਮਾਤਾ, ਤੇਰੇ ਢਿੱਡ ਪਈ ਨਹੀਂ ਆ, ਤੂੰ ਦੱਸ ਦੇਣਾ।
ਤੇ ਜੇ ਮੈਂ ਦੱਸਣੀ ਹੁੰਦੀ ਤੇ ਮੈਂ ਉਸੇ ਵੇਲੇ ਦੱਸ ਦੇਣੀ। ਪਤਾ ਤੇ ਮੈਨੂੰ ਬੜੇ ਚਿਰ ਦਾ ਸੀ, ਮੈਂ ਨਾਂ ਹੀ ਨਹੀਂ ਲਿਆ, ਮੈਂ ਕਿਹਾ ਅੰਦਰ ਹੀ ਇਹਨੂੰ ਪੁੱਛਦੀ।
ਮੈਂ ਮੰਮੀ ਤੁਹਾਨੂੰ ਇੱਕ ਗੱਲ ਦੱਸਾਂ, ਇਹਦਾ ਦਿਮਾਗ ਦਾ ਚੈੱਕਅਪ ਕਰਾਓ, ਏਦਾਂ ਨਹੀਂ ਹੈਗਾ ਕੁਛ।
ਤੇ ਮਾਂ ਨੀ ਤੇ ਤੂੰ ਨਾ ਬਕਵਾਸ ਕਰਦੀ ਆ।
ਵੇ ਤੁਹਾਡੀ ਲੜਾਈ ਨਹੀਂ ਮੁੱਕਦੀ। ਚੁੱਪ ਕਰ, ਚੁੱਪ ਕਰ, ਤੁਹਾਡੀ ਭੂਆ।
ਭੂਆ ਆ ਗਈ, ਡਾਊਨ ਆ ਗਈ ਆ।